ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਸਾਡੇ ਨਾਲ ਨੇ ਪੰਜਾਬੀ ਗਾਇਕ Jasbir Jassi, ਜਿਨ੍ਹਾਂ ਨਾਲ ਅੱਜ ਅਸੀਂ ਪਹਿਲਾ ਇਹਨਾਂ ਦਾ sensational interview ਕਰਨ ਵਾਲੇ ਹਾਂ।
ਜੀ ਬਿਲਕੁਲ ਰੈਡੀ ਜੀ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਰੈਡੀ ਹੋ ਤੁਸੀਂ?
ਸਨਸਨੀ ਤਾਂ ਮੇਰਾ, ਮੈਂ ਵੈਸੇ ਸੱਚੀਆਂ ਸਨਸਨੀਆਂ ਫੈਲਾਨਾ ਹੈ, ਮੈਂ ਕਦੀ ਦੋਸਤ ਝੂਠੀਆਂ ਸਨਸਨੀ ਖੇਜ਼ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਨਹੀਂ ਕਰਦਾ ਕਦੀ ਵੀ, ਬਟ I think ਮਜ਼ਾ ਆਏਗਾ ਜਿੱਦਾਂ ਖੁੱਲ੍ਹ ਕੇ ਪੁੱਛੋ।
ਮਜ਼ਾ ਆਏਗਾ। ਸੋ ਤੁਹਾਡੀ ਪਹਿਲੀ ਸੈਂਸੇਸ਼ਨਲ ਸਟੇਟਮੈਂਟ ਕੀ ਹੋਵੇਗੀ Punjabi music ਤੇ?
ਮੇਰੇ ਖਿਆਲ ਦੇ ਵਿੱਚ ਤੇ ਗਾਲਾਂ ਬੰਦੂਕਾਂ ਛੱਡ ਕੇ ਗਾਣਾ ਗਾਣਾ ਚਾਹੀਦਾ, ਇਹੀ ਮੇਰੇ ਖਿਆਲ ਸਭ ਤੋਂ ਵੱਡੀ ਸਟੇਟਮੈਂਟ ਹੋਏਗੀ, ਕਿਉਂਕਿ ਇਸ ਟਾਈਮ ਦੀ ਜ਼ਰੂਰਤ ਹੈ ਕਿ ਅਸੀਂ ਉਹਨਾਂ ਚੀਜ਼ਾਂ ਦੇ ਪਿੱਛੇ ਪੈ ਗਏ ਜਿਹੜੀਆਂ ਚੀਜ਼ਾਂ ਸਾਡੀਆਂ ਨਹੀਂ ਹੈਗੀਆਂ, ਜਿਹੜੀਆਂ ਚੀਜ਼ਾਂ 'ਤੇ ਸਾਨੂੰ ਕਦੀ ਕਦੀ ਜ਼ਰੂਰਤ ਪੈਂਦੀ ਹੈ, ਉਹਨਾਂ ਨੂੰ ਅਸੀਂ ਰੋਜ਼ ਦੀ ਜ਼ਰੂਰਤ, ਮਤਲਬ ਘਰ ਵਿੱਚ ਅਗਰ ਬੰਦੇ ਨੇ ਰਿਵਾਲਵਰ ਰੱਖਿਆ ਹੋਏ ਤੇ ਆਪਣੀ ਵਾਈਫ ਨੂੰ ਕਹੇ ਕਿ ਉਹ ਰੋਟੀ ਲਿਆ ਨਹੀਂ ਤਾਂ ਗੋਲੀ ਮਾਰ ਦਿਆਂਗਾ, ਹੈਂ, ਜਾਂ ਆਪਣੇ ਬੇਟੇ ਨੂੰ ਕਹੇ ਕਿ ਓਏ ਗੱਡੀ ਸਾਫ਼ ਕਰ ਨਹੀਂ ਤਾਂ ਗੋਲੀ ਮਾਰ ਦਿਆਂਗਾ, ਤਾਂ ਅਸੀਂ ਉਸ ਤਰ੍ਹਾਂ ਕਰਨ ਲੱਗੇ ਹਾਂ। ਤਾਂ I think ਇਹ ਸਭ ਤੋਂ ਮਾੜੀ ਗੱਲ ਹੈਗੀ।
ਬਟ ਫਿਰ ਵੀ ਇੰਨਾ ਪਪੂਲਰ ਹੋ ਰਿਹਾ ਯੂਥ ਵਿੱਚ ਮਿਊਜ਼ਿਕ, ਉਹੀ ਮਿਊਜ਼ਿਕ।
ਪਪੂਲਰ ਤਾਂ ਇੱਦਾਂ ਕਿ ਜੀ ਮੈਨਿਊ ਵਿੱਚ ਜੋ ਹੋਏਗਾ ਲੋਕਾਂ ਨੂੰ ਉਹੀ ਖਾਣ ਨੂੰ ਮਿਲੇਗਾ ਨਾ। ਅਗਰ ਅੱਛਾ ਮਿਊਜ਼ਿਕ ਆਏਗਾ ਹੀ ਨਹੀਂ, ਅੱਛਾ ਮਿਊਜ਼ਿਕ ਜਿਹੜਾ ਲੋਕੀ ਕੰਪਨੀਆਂ ਕਰਨ ਨੂੰ ਤਿਆਰ ਨਹੀਂ ਹੈਗੀਆਂ, ਉਹਨਾਂ ਨੂੰ ਲੱਗਦਾ ਕਿਉਂਕਿ ਉਹਨਾਂ ਦੀ ਸੋਚ ਛੋਟੀ ਹੈਗੀ ਹੈ, ਤਾਂ ਉਹਨਾਂ ਨੂੰ ਲੱਗਦਾ ਕਿ ਉਹ ਵਾਲਾ ਨਹੀਂ ਚੱਲੇਗਾ। ਕਿਉਂਕਿ ਇੱਕ ਕਈ ਵਾਰ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਜਿਵੇਂ ਇਹ ਵਾਲਾ ਗਾਣਾ ਸੀ ਜਦੋਂ ਨੱਚੇ ਭੈਣ ਦੀ, ਉਹ ਗ੍ਰਾਮੈਟੀਕਲੀ ਵੀ, ਗ੍ਰਾਮਰ ਵੀ ਉਹਦੀ ਗਲਤ ਹੈਗੀ ਹੈ, ਔਰ ਅਗਰ ਉਹਨਾਂ ਨੇ ਗਾਲ ਵੀ ਯੂਜ਼ ਕਰਨ ਦੀ ਟਰਾਈ ਕੀਤੀ ਹੈ ਫਿਰ ਵੀ ਗਲਤ ਹੈਗੀ ਹੈ। ਤੋ ਉਹ ਗਾਣਾ ਬਹੁਤ ਅੱਛਾ ਹੈ, ਉਹ ਅਗਰ ਭੈਣ ਜੀ ਵੀ ਉੱਥੇ ਹੁੰਦਾ ਤਾਂ ਉਹ ਗਾਣਾ ਚੱਲਣਾ ਹੀ ਚੱਲਣਾ ਸੀ। ਉਹ ਕਿਸੇ ਨੂੰ ਪਤਾ ਵੀ ਨਹੀਂ, ਕਈ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹਦਾ ਮਤਲਬ ਕੀ ਹੈਗਾ, ਪਰ ਉਹ ਲੋਕ ਨੱਚਦੇ ਆ, ਮਿਊਜ਼ਿਕ ਕਰਕੇ ਨੱਚਦੇ ਆ।
ਉਹ ਮਿਊਜ਼ਿਕ ਕਰਕੇ ਹਿੱਟ ਹੋ ਜਾਂਦਾ।
ਹਾਂਜੀ, ਤਾਂ ਉਹ ਫਿਰ ਜਦੋਂ ਇਸ ਤਰ੍ਹਾਂ ਦੀ ਕੋਈ ਚੀਜ਼ ਹਿੱਟ ਹੋ ਜਾਂਦੀ ਹੈ ਤਾਂ ਦੂਸਰੇ ਲੋਕਾਂ ਨੂੰ ਲੱਗਦਾ ਕਿ ਯਾਰ ਇਹ ਗਾਲ ਦੇ ਕਰਕੇ ਹਿੱਟ ਹੋ ਗਿਆ, ਤੇ ਉਹ ਫਿਰ ਦੂਸਰੀ ਔਰ ਗਾਲੀ ਲੈ ਕੇ ਆਉਣਾ ਚਾਹੁੰਦੇ। ਤਾਂ ਮੇਰੇ ਖਿਆਲ ਇਹ ਸਭ ਤੋਂ ਜ਼ਿਆਦਾ I think ਖਤਰਨਾਕ ਰੁਝਾਨ ਹੈਗਾ Punjabi music ਵਾਸਤੇ।
ਪਰ ਇਹ ਕਿਉਂ ਹੋ ਰਿਹਾ? ਕਿੱਥੋਂ ਇਹ ਟ੍ਰੈਂਡ ਆ ਕਿੱਥੋਂ ਰਿਹਾ? Because I think ਇੱਕ ਹੋਰ ਵੀ ਟ੍ਰੈਂਡ ਹੈ, ਵੈਸਟਰਨ ਇਨਫਲੂਐਂਸ ਬਹੁਤ ਹੈ Punjabi music ਤੇ।
ਵੈਸਟਰਨ ਤੇ ਦੇਖੋ ਇੱਕ ਗਲੋਬਲਾਈਜੇਸ਼ਨ ਤਾਂ ਹੋਣੀ ਚਾਹੀਦੀ ਹੈ। ਇਹ ਵੈਸੇ ਵੈਸਟਰਨ ਤੋਂ ਹੀ ਆਇਆ, ਕਿਉਂਕਿ ਵੈਸਟਰਨ ਵਾਲੇ ਜਿਹੜੇ ਲੋਕ ਹੁੰਦੇ ਆ, ਜਿਹੜੇ ਜਦੋਂ ਰੈਪ ਕਰਦੇ ਆ, ਆਪਣੀ ਸਟੋਰੀ ਸੁਣਾਉਂਦੇ ਆ, ਤੇ ਉਹ ਬੜੇ ਅਜੀਬ ਤਰ੍ਹਾਂ ਦੇ ਲਫ਼ਜ਼ ਯੂਜ਼ ਕਰਦੇ ਆ। ਮੈਂ ਵੀ ਇੱਕ ਵਾਰ ਕੀਤਾ ਸੀਗਾ, ਬਟ ਮੈਂ ਉਹਨੂੰ ਜ਼ਿਆਦਾ ਰਿਲੀਜ਼ ਨਹੀਂ ਕੀਤਾ। ਤੇ ਉਹ ਬਹੁਤ ਜ਼ਿਆਦਾ ਗਾਲਾਂ ਜਾਂ ਕੋਈ ਐਸੀਆਂ ਚੀਜ਼ਾਂ ਜਿਹੜੀਆਂ ਯੂਜ਼ ਕਰਦੇ ਨੇ ਜਿਹੜੀਆਂ ਜੈਲਸ ਵਾਲੀਆਂ ਹੁੰਦੀਆਂ। ਤੇ ਸਾਡੇ ਪੰਜਾਬੀਆਂ ਨੂੰ ਜੈਲਸ ਕਰਨ ਦੀ ਲੋੜ ਨਹੀਂ। ਸਾਡੇ ਪੰਜਾਬੀਆਂ ਕੋਲ ਤਾਂ ਮਿਊਜ਼ਿਕ ਹੀ ਇੰਨਾ ਜ਼ਿਆਦਾ, ਢੋਲ ਇੰਨਾ ਜ਼ਿਆਦਾ, ਤਬਲਾ ਇੰਨਾ ਜ਼ਿਆਦਾ, ਮਤਲਬ ਡਾਂਸ ਬੀਟ ਇੰਨੀ ਜ਼ਿਆਦਾ ਕਿ ਸਾਨੂੰ ਮੇਰੇ ਖਿਆਲ ਜੈਲਸ ਕਰਨ ਦੀ ਲੋੜ ਨਹੀਂ ਹੈਗੀ, ਸਾਨੂੰ ਫਰਸਟ੍ਰੇਟਡ ਹੋਣ ਦੀ ਲੋੜ ਨਹੀਂ ਹੈਗੀ। ਹੁਣ ਜਿੰਨੇ ਵੀ ਗਾਣੇ ਆਉਂਦੇ ਆ, ਇੱਦਾਂ ਲੱਗਦਾ ਉਹ ਮਾਰ ਦਿਆਂਗਾ, ਓਏ ਵੱਢ ਦਿਆਂਗੇ, ਓਏ ਬੰਦੂਕਾਂ ਚੱਕ ਲਾਂਗੇ, ਓਏ ਫਲਾਣਾ ਕਰ ਦਾਂਗੇ, ਓਏ ਕੁੜੀ ਨੂੰ ਇੱਥੋਂ ਚੁੱਕ ਕੇ ਲੈ ਜਾਂਗੇ, ਜਿਪਸੀ 'ਤੇ ਪਾ ਕੇ ਲੈ ਜਾਂਗੇ। ਤਾਂ ਮਤਲਬ ਇਹ ਸਾਡਾ ਕਲਚਰ ਨਹੀਂ ਹੈਗਾ। ਮੈਂ ਆਮ ਵੈਰੀ ਸ਼ੋਰ ਸਾਡਾ ਕਲਚਰ ਜਿਹੜਾ ਹੈਗਾ ਗੁਰੂ ਨਾਨਕ ਸਾਹਿਬ ਦਾ ਕਲਚਰ ਹੈਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਲਚਰ ਹੈਗਾ, ਮਿੱਤਰ ਪਿਆਰੇ ਨੂੰ ਸਾਡਾ ਹਾਲ ਮੁਰੀਦਾਂ ਦਾ ਕਹਿਣਾ, ਤੇ ਭਗਤ ਸਿੰਘ ਦਾ ਕਲਚਰ। ਭਗਤ ਸਿੰਘ ਦਾ ਵੀ ਕਲਚਰ ਬੰਦੂਕ ਵਾਲਾ ਕਲਚਰ ਨਹੀਂ ਹੈ। ਭਗਤ ਸਿੰਘ ਇੱਕ ਐਸਾ ਆਦਮੀ ਸੀਗਾ ਜਿਹਨੇ 187 ਦਿਨਾਂ ਵਿੱਚ 300 ਬੁੱਕਸ ਜੇਲ੍ਹ ਦੇ ਵਿੱਚ ਪੜ੍ਹੀਆਂ ਸੀਗੀਆਂ। ਤਾਂ ਕਿਸੇ ਬੰਦੇ ਨੂੰ ਉਹਦੀ ਆਈਡੀਓਲੋਜੀ ਵਾਸਤੇ ਪਤਾ ਹੀ ਨਹੀਂ ਹੈ, ਸਿਰਫ ਇਹੀ ਪਤਾ ਹੈ ਕਿ ਉਹਨੇ ਇੱਕ ਵਾਰ ਬੰਬ ਚਲਾਤਾ ਸੀ। ਤਾਂ ਬੰਬ ਕਿਉਂ ਚਲਾਇਆ, ਉਹ ਕਿੰਨੇ ਲੋਕਾਂ ਨੂੰ ਮਾਰ ਸਕਦਾ ਸੀ, ਉਹਨੇ ਫਿਰ ਵੀ ਕੁਝ ਨਹੀਂ ਕੀਤਾ। ਉਹਨੂੰ ਕੋਈ ਫੋਲੋ ਨਹੀਂ ਕਰਦਾ। ਸਿਰਫ ਉਹਨਾਂ ਨੇ ਕਦੋਂ ਸੁਣ ਲਿਆ ਕਿ ਉਹ ਬੰਬ ਚਲਾਉਂਦਾ ਸੀ, ਉਹਨੇ ਬੰਬ ਚਲਾਇਆ ਸੀਗਾ, ਤਾਂ ਲੋਕਾਂ ਨੇ, ਤੁਸੀਂ ਦੇਖ ਲਓ ਕਿ ਮਤਲਬ ਫਿਰ ਮੀਡੀਆ ਨੇ ਵੀ, ਸਾਰੀ ਦੁਨੀਆ ਨੇ ਵੀ ਗਾਂਧੀ ਗਾਂਧੀ ਕਰਵਾ ਦਿੱਤਾ। ਭਗਤ ਸਿੰਘ ਨੂੰ ਫਿਰ ਬਾਹਰ ਆਉਣ ਵਾਸਤੇ ਸਟਰਗਲ ਕਰਨੀ ਪਈ।
ਬਿਲਕੁਲ, ਪਰ ਤੁਹਾਨੂੰ ਲੱਗਦਾ ਹੈ ਇਹ ਜੋ ਵੀ ਹੋ ਰਿਹਾ, ਕਲਚਰ ਦਾ ਮਿਸਯੂਜ਼ ਅਸੀਂ ਇਹਨੂੰ ਕਹਿ ਸਕਦੇ ਹਾਂ, ਹੈ ਨਾ? Because terms ਉਠਾ ਲਈਆਂ ਜਾਂਦੀਆਂ ਨੇ, ਪਰ ਉਹਨਾਂ ਨੂੰ ਫਿਰ ਤੋੜ ਮਰੋੜ ਕੇ ਆਪਣੇ ਹਿਸਾਬ ਨਾਲ ਯੂਜ਼ ਕੀਤਾ ਜਾਂਦਾ। ਤੁਹਾਨੂੰ ਲੱਗਦਾ ਹੈ ਜਾਣਬੁੱਝ ਕੇ ਹੋ ਰਿਹਾ ਜਾਂ ਹੈ ਹੀ ਨਹੀਂ, ਮਤਲਬ ਸਮਝ ਹੀ ਨਹੀਂ ਹੈ?
ਸਮਝ ਤਾਂ ਬਿਲਕੁਲ ਨਹੀਂ ਹੈਗੀ। ਮੈਂ ਤੁਹਾਨੂੰ ਇੱਕ ਜ਼ਰੂਰ ਐਗਜ਼ਾਮਪਲ ਦਵਾਂਗਾ ਤੇ ਇਹਨੂੰ ਕੱਟਿਓ ਨਾ।
ਨਹੀਂ।
ਸਾਡਾ ਜਿਹੜਾ Punjabi music ਜਾਂ ਪੰਜਾਬੀ ਲੋਕਾਂ ਦੀ ਜਿਹੜੀ, ਪੰਜਾਬੀ ਸਿੰਗਰਸ ਦੀ ਜਿਹੜੀ ਇੱਕ ਰਵਾਇਤ ਹੋ ਗਈ ਹੈ, ਉਹ ਉੱਦਾਂ ਦੀ ਹੈ ਜਿੱਦਾਂ ਪਿੰਡ ਦੇ ਵਿੱਚ ਇੱਕ ਕੁੜੀ ਦਾ ਜਦੋਂ ਵਿਆਹ ਹੁੰਦਾ ਨਾ, ਤਾਂ ਉਹਨੂੰ ਵਿਚਾਰੀ ਨੂੰ ਸਾਰੀ ਉਮਰ ਨਹੀਂ ਪਤਾ ਹੁੰਦਾ ਕਿ ਫੇਸ਼ੀਅਲ ਕੀ ਹੁੰਦਾ ਹੈ, ਮੇਕਅਪ ਕੀ ਹੁੰਦਾ, ਤੇ ਉਹਨੂੰ 2 ਦਿਨ ਪਹਿਲੇ ਹੀ ਉਹ ਦਿਖਾਇਆ ਜਾਂਦਾ ਸਾਰਾ ਕੁਝ। ਉਹਨੂੰ ਉੱਚੀ ਅੱਡੀ ਵਾਲੀ ਹੀਲ, ਮਤਲਬ ਉਹ ਹਾਈ ਹੀਲ ਪਵਾ ਦਿੱਤੀ ਜਾਂਦੀ ਹੈ, ਫਿਰ ਉਹਨੂੰ ਸਾੜੀ ਪਵਾ ਦਿੱਤੀ ਜਾਂਦੀ ਜਾਂ ਬਹੁਤ ਵੱਡਾ ਲਹਿੰਗਾ ਜਿਹਨੂੰ ਉਹ ਕੈਰੀ ਨਹੀਂ ਕਰ ਪਾਉਂਦੀ। ਉਹ ਸਾਡੇ ਸਿੰਗਰਾਂ ਦਾ ਤੇ ਸਾਡੇ ਕਲਚਰ ਦਾ ਹਾਲ ਹੋ ਰਿਹਾ ਕਿ ਸਾਡੀ ਬਾਡੀ ਵਿੱਚ ਤਾਂ ਉਹ ਹੈ ਹੀ ਨਹੀਂ, ਉਹ ਸਾਡਾ ਕਲਚਰ ਹੀ ਨਹੀਂ ਹੈਗਾ ਜੋ ਅਸੀਂ ਕਰਨਾ ਚਾਹ ਰਹੇ ਹਾਂ। ਤੇ ਕਿਸੇ ਨੂੰ ਜਿਹਨੂੰ ਚੰਗੀ ਤਰ੍ਹਾਂ ਅੰਗਰੇਜ਼ੀ ਵੀ ਨਹੀਂ ਆਉਂਦੀ ਬੋਲਣੀ, ਉਹ ਵੀ ਅੰਗਰੇਜ਼ੀ 'ਚ ਗਾਉਣ ਦੀ ਕੋਸ਼ਿਸ਼ ਕਰ ਰਿਹਾ। ਤਾਂ I think ਇਹ ਬੜਾ ਖਤਰਨਾਕ ਰੁਝਾਨ ਹੈ। ਇਹਨੂੰ ਲੋਕ ਬੰਦ ਕਰ ਦੇਣਗੇ। ਤੁਸੀਂ ਦੇਖੋ, ਇੱਕ ਸਾਲ ਤੱਕ ਮੇਰੀ ਸਟੇਟਮੈਂਟ ਯਾਦ ਰੱਖਣਾ ਕਿ ਲੋਕੀ ਇਸ ਚੀਜ਼ ਨੂੰ ਬੰਦ ਕਰ ਦੇਣਗੇ।
ਐਂਡ I think ਇਸੇ ਤੁਸੀਂ ਵੀ ਬਹੁਤ ਇਹਨੂੰ ਡਿਸਅਪਾਇੰਟਡ ਹੋ, ਫਰਸਟ੍ਰੇਟਡ ਹੋ ਇਹ ਸਾਰਾ ਮਾਹੌਲ ਵੇਖ ਕੇ, ਤਾਂ ਹੀ ਤੁਸੀਂ ਇੱਕ ਬਹੁਤ ਸੂਦਿੰਗ ਆਪਣਾ ਨਵਾਂ ਟਰੈਕ ਲੈ ਕੇ ਆਏ ਹੋ, ਰਾਂਝਾ।
ਜੀ ਜੀ ਜਾਨ
I think it's a very different change and very nice.
ਜੀ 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 ਮੈਨੂੰ ਹੁਣੇ ਖੁਸ਼ੀ ਹੋ ਰਹੀ ਸੀ ਕਿਉਂਕਿ ਮੈਂ ਕੱਲ੍ਹ ਵੀ ਇੱਕ ਫੰਕਸ਼ਨ ਤੇ ਗਿਆ, ਹੁਣ ਵੀ ਕਿ ਮੈਂ ਪੰਜਾਬ 'ਚ ਉਸ ਤੋਂ ਪਹਿਲਾਂ, ਉਸ ਤੋਂ ਬਾਅਦ ਮਤਲਬ ਪਹਿਲੀ ਵਾਰ ਆਇਆ ਤੇ ਸਾਰੇ ਲੋਕਾਂ ਨੂੰ ਯਾਦ ਹੈ ਔਰ ਸਾਰੇ ਕਹਿ ਰਹੇ ਕਿ ਬਹੁਤ ਅੱਛਾ ਟਰੈਕ ਹੈ ਜਾਂ ਸੂਦਿੰਗ ਟਰੈਕ ਹੈ, ਤਾਂ ਅੱਛਾ ਲੱਗ ਰਿਹਾ। ਇਹ ਅੱਛੀ ਗੱਲ ਲੱਗ ਰਹੀ ਹੈ ਰਾਂਝੇ ਦੀ।
ਸੋ ਦੋ ਲਾਈਨਾਂ ਸਾਡੇ ਦਰਸ਼ਕਾਂ ਲਈ ਵੀ ਪਲੀਜ਼।
ਜੀ। ਨੀ ਰਾਂਝਣ ਦੀ ਸਖੀਓ ਸੁਣਾਓ ਕੋਈ ਗੱਲ, ਮਾਹੀਏ ਦੀ ਸਖੀਓ ਸੁਣਾਓ ਕੋਈ ਗੱਲ, ਨੀ ਰਾਂਝਣ ਦੀ ਸਖੀਓ ਸੁਣਾਓ ਕੋਈ ਗੱਲ, ਸ਼ਗਨ ਮਨਾਵਾਂ ਉਹਦੇ, ਵਾਰੀ ਵਾਰੀ ਜਾਵਾਂ ਉਹਦੇ, ਲੈ ਜੇ ਜਿਹੜਾ ਰਾਂਝਣੇ ਦੇ ਵੱਲ। ਰਾਂਝਣ ਦੀ ਸਖੀਓ ਸੁਣਾਓ ਕੋਈ ਗੱਲ, ਰਾਂਝਣ ਦੀ ਸਖੀਓ ਸੁਣਾਓ ਕੋਈ ਗੱਲ।
Very nice. ਤੇ ਇਸ ਵੀਡੀਓ ਦਾ ਜੋ ਕਨਸੈਪਟ ਹੈ, ਉਹ ਵੀ ਬਹੁਤ ਡਿਫਰੈਂਟ ਹੈ। ਤੁਹਾਡਾ ਆਈਡੀਆ ਸੀ? ਤੁਸੀਂ ਇੱਦਾਂ ਦਾ ਕੁਝ ਕਰਨਾ ਚਾਹੁੰਦੇ?
ਨਹੀਂ, ਮੇਰਾ ਬਿਲਕੁਲ ਆਈਡੀਆ ਨਹੀਂ ਸੀ। ਇਹ ਐਕਚੁਅਲ ਵਿੱਚ ਅਸੀਂ ਲੋਕੇਸ਼ਨ ਲੱਭ ਰਹੇ ਸੀ ਪਹਿਲਾਂ, ਤੇ ਲੋਕੇਸ਼ਨ ਜਿਹੜੀ ਅਸੀਂ ਲੱਭੀ, ਉਹ ਮੈਨੂੰ ਲੱਗ ਰਿਹਾ ਸੀ ਉਹ ਬਹੁਤ ਵਾਰੀ ਯੂਜ਼ ਹੋਈ ਹੈ, ਤੇ ਮੈਂ ਬੜੇ ਗਾਣਿਆਂ ਦੇ ਵਿੱਚ ਦੇਖ ਰਿਹਾ ਸੀ ਕਿ ਉਹ ਗਾਣਿਆਂ 'ਚ ਯੂਜ਼ ਹੋਈ ਹੈ। ਤਾਂ ਮੈਂ ਬਿਲਕੁਲ ਫਸ ਗਿਆ। ਮੈਨੂੰ ਜਦੋਂ ਮੈਂ ਸਾਰਿਆਂ ਨੇ ਮੇਰਾ ਨਾਮ ਪਾਇਆ ਹੋਇਆ ਫੱਸੀ ਜੱਸੀ, ਤਾਂ ਮੈਂ ਕਿਹਾ ਮੈਂ ਇੱਥੇ ਨਹੀਂ ਕਰਨੀ ਰਿਕਾਰਡਿੰਗ, ਕੋਈ ਨਵੀਂ ਲੋਕੇਸ਼ਨ ਲੱਭੋ। ਤੇ ਉਹਨਾਂ ਨੇ ਜਾ ਕੇ ਯੂਪੀ ਦੇ ਵਿੱਚ ਇੱਕ ਕੁਚੇਸਰ ਕਿਲ੍ਹਾ ਕਰਕੇ ਹੈ, ਫੋਰਟ ਹੈ, ਉਹ ਲੱਭੀ। ਤੇ ਉਸ ਤਰ੍ਹਾਂ ਦਾ ਹੀ ਜਿਹੜੇ ਵੀਡੀਓ ਡਾਇਰੈਕਟਰ ਮੇਰੇ ਉਹੀ ਨੇ ਜਿਨ੍ਹਾਂ ਨੇ ਦਿਲ ਲੈ ਗਈ ਕੁੜੀ ਗੁਜਰਾਤ ਦੀ ਕੀਤਾ ਸੀ। ਤਾਂ ਮੇਰੀ ਪਹਿਲੀ ਸਿਰਫ ਇੱਕੋ ਹੀ ਸ਼ਰਤ ਸੀ ਕਿ ਦਿਲ ਲੈ ਗਈ ਵਰਗਾ ਕੋਈ ਵੀ ਹੌਟ ਸੀਨ ਜਾਂ ਵਲਗਰ ਸੀਨ ਨਹੀਂ ਹੋਣਾ ਚਾਹੀਦਾ, ਤੇ ਉਹਨਾਂ ਨੇ ਇਹਨੂੰ ਬਹੁਤ ਖੂਬਸੂਰਤੀ ਨਾਲ ਫਿਲਮਾਇਆ। ਕਨਸੈਪਟ ਸਾਰਾ ਉਹਨਾਂ ਦਾ ਸੀਗਾ, ਸਾਰਾ ਕੁਝ ਉਹਨਾਂ ਦਾ ਸੀਗਾ, ਬਸ ਮੈਂ ਹੀ ਵਿੱਚ ਆਪਣੇ ਆਪ ਨਾਲ ਸੀ।
ਬਿਲਕੁਲ। ਤੇ ਤੁਸੀਂ ਕਿਹਾ ਕਿ ਹੌਟ ਜਾਂ ਵਲਗਰ ਸੀਨ ਨਹੀਂ ਹੋਣਾ ਚਾਹੀਦਾ, ਮਤਲਬ ਉਸ ਵੇਲੇ ਦਾ ਤੁਹਾਨੂੰ ਅਫਸੋਸ ਹੈ ਦਿਲ ਲੈ ਗਈ ਗੁਜਰਾਤ ਦੀ ਦਾ?
ਬਹੁਤ ਬਹੁਤ। ਸਭ ਤੋਂ ਪਹਿਲਾ ਬੰਦਾ ਮੈਂ ਹੀ ਹਾਂ ਜੀ ਜਿਹੜਾ ਆਪਣੇ ਵੀਡੀਓ ਦੇ ਬਾਰੇ ਬੋਲਦਾ ਸੀ ਕਿ ਮੇਰੀ ਵੀਡੀਓ ਵਲਗਰ ਹੈ। ਉਸ ਤੋਂ ਬਾਅਦ ਮੇਰੇ ਖਿਆਲ ਵਿੱਚ ਕੋਈ ਵੀ ਮੇਰੀ ਵੀਡੀਓ ਵਲਗਰ ਨਹੀਂ ਆਈ। ਇੱਕ ਵੀਡੀਓ ਵਿੱਚ ਥੋੜ੍ਹਾ ਜਿਹਾ ਸੀਨ ਹੋਇਆ ਸੀ, ਉਹਨੇ ਕਿਹਾ ਭਾਜੀ ਮੈਂ ਬਹੁਤ ਸਾਰਾ ਸ਼ਾਰਟ ਕਰ ਲਿਆ। ਮੈਂ ਹੋਟਲ ਤੋਂ ਨੀਚੇ ਆਇਆ ਤੇ ਜਦੋਂ ਮੈਂ ਦੇਖਿਆ ਕਿ ਉਹ ਕੁੜੀ ਨੇ ਬਹੁਤ ਘੱਟ ਕੱਪੜੇ ਇੱਕ ਗੇੜਾ ਵਿੱਚ ਪਾਏ, ਮੈਂ ਉਹਨੂੰ ਕਿਹਾ ਨਹੀਂ ਨਹੀਂ, ਮੈਂ ਨਹੀਂ ਕਰਾਂਗਾ, ਮੈਂ ਬਿਲਕੁਲ ਨਹੀਂ ਕਰਾਂਗਾ, ਤੁਸੀਂ ਕੋਈ ਮਾਡਲ ਲੈ ਲਓ। ਉਹਨੇ ਕਹਿੰਦੇ ਨਹੀਂ ਭਾਜੀ ਯਾਰ, ਹੁਣ ਇਸ ਤਰ੍ਹਾਂ ਗੋਆ ਵਿੱਚ ਅਸੀਂ ਸ਼ੂਟਿੰਗ ਕਰ ਰਹੇ ਸੀ। ਤੇ ਮੈਂ ਕਿਹਾ ਭਾਜੀ ਫਿਰ ਤੁਸੀਂ ਇਸ ਤਰ੍ਹਾਂ ਦਾ ਕੋਈ ਸੀਨ ਕਰੋ, ਕਿਉਂਕਿ ਤੁਹਾਡੀ ਵੀਡੀਓ ਬਹੁਤ ਸਾਰੀ ਪਿਕਚਰਾਈਜ਼ ਹੋ ਚੁੱਕੀ ਹੈ, ਇੱਦਾਂ ਦਾ ਸੀਨ ਪਾਓ ਜਿਹਦੇ ਵਿੱਚ ਮੈਂ ਉਸ ਕੁੜੀ ਨੂੰ ਕਵਰ ਕਰ ਰਿਹਾ, ਤੇ ਇਸ ਤੋਂ ਬਾਅਦ ਕੋਈ ਵੀ ਕੱਪੜੇ ਜਿਹੜੇ ਆ ਖਰਾਬ ਨਹੀਂ ਪਾਉਣੇ। ਤੇ ਮੇਰੇ ਖਿਆਲ ਦਿਲ ਲੈ ਗਈ ਦਾ ਤੇ ਬਹੁਤ ਜ਼ਿਆਦਾ ਅਫਸੋਸ ਅੱਜ ਵੀ ਮੈਨੂੰ ਲੱਗਦਾ ਕਿ ਮੈਂ ਕਿਉਂ ਨਹੀਂ ਫਸਿਆ ਉਸ ਟਾਈਮ 'ਤੇ। ਮੈਂ ਹਰ ਇੱਕ ਚੀਜ਼ 'ਤੇ ਫਸਿਆ, ਬਟ ਸਿਰਫ ਇਸ ਗੱਲ ਦੇ ਉੱਤੇ ਗੱਲ ਕੀਤੀ, ਪਰ ਮੈਨੂੰ ਲੱਗਦਾ ਸੀ ਮੈਨੂੰ ਚੈੱਕ ਕਰਨਾ ਚਾਹੀਦਾ ਸੀ ਰਿਲੀਜ਼ ਤੋਂ ਪਹਿਲਾਂ, ਬਟ ਐਕਸਪੀਰੀਅੰਸ ਨਹੀਂ ਸੀ ਹੈਗਾ।
ਪਰ ਫਿਰ ਹੁਣ ਉਹਨਾਂ ਸਿੰਗਰਸ ਬਾਰੇ ਕੀ ਕੀ ਕਹੋਗੇ ਜਿਨ੍ਹਾਂ ਦੀ ਵੀਡੀਓਜ਼ 'ਚ ਹੁੰਦਾ ਹੀ ਸਿਰਫ ਆਹੀ ਕੁਝ?
ਦੇਖੋ, ਉਹਨਾਂ ਵਾਸਤੇ ਕੀ ਕਹਿ ਸਕਦੇ ਹਾਂ, ਉਹਨਾਂ ਕੋਲ ਬਹੁਤ ਕੁਝ ਹੁੰਦਾ ਵੀ ਨਹੀਂ ਹੈ ਕਰਨ ਵਾਸਤੇ। ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਵੀ ਹੈਗੀ ਹੈ, ਪਪੂਲੈਰਿਟੀ ਕਰਨ ਵਾਸਤੇ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈਗੀ ਹੈ, ਜਾਂ ਫਿਰ ਉਹਨਾਂ ਨੂੰ ਗਾਣਾ ਵਜਾਉਣਾ ਜ਼ਿਆਦਾ ਆਉਣਾ ਚਾਹੀਦਾ, ਲਿਟਰੇਚਰ ਜ਼ਿਆਦਾ ਆਉਣਾ ਚਾਹੀਦਾ, Punjabi music ਬਾਰੇ, ਪੰਜਾਬੀ ਲਿਰਿਕਸ ਬਾਰੇ, ਪੰਜਾਬੀ ਕਲਚਰ ਬਾਰੇ, ਪੰਜਾਬੀ ਸਾਹਿਤ ਬਾਰੇ ਜਾਂ ਹਿੰਦੀ ਸਾਹਿਤ ਬਾਰੇ ਜਾਂ ਕਿਸੇ ਵੀ ਸਾਹਿਤ ਬਾਰੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਤੇ ਉਹ ਉਹਨਾਂ ਕੋਲ ਹੈ ਨਹੀਂ। ਫਿਰ ਉਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਜਾਂ ਫਿਰ ਉਹ ਗਾਣੇ ਦੇ ਵਿੱਚ ਤਾਂ ਹੀ ਗਾਲਾਂ ਲੈ ਕੇ ਆਉਂਦੇ ਆ, ਔਰ ਗਾਣੇ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਆਉਂਦੇ ਆ ਜਿਹੜੀਆਂ ਲੋਕਾਂ ਦੇ ਕੰਨਾਂ ਨੂੰ ਅੱਖੜਦੀਆਂ ਨੇ। ਠੀਕ ਹੈ, ਰੇਡੀਓ ਚਲਾ ਰਿਹਾ ਕਿਉਂਕਿ ਕੰਪਨੀਆਂ ਉਹਨਾਂ ਨੂੰ ਇਹ ਇੱਕ ਪ੍ਰੋਫੈਸ਼ਨ ਹੈਗਾ ਤੇ ਰੇਡੀਓ ਚਲਾ ਰਿਹਾ, ਬਟ ਮੇਰੇ ਖਿਆਲ ਵਿੱਚ ਪ੍ਰੋਫੈਸ਼ਨ ਦੇ ਨਾਲ ਨਾਲ ਸਾਡੀ ਇੱਕ ਰਿਸਪੋਂਸੀਬਿਲਟੀ ਵੀ ਹੈਗੀ ਹੈ ਕਿ ਅਸੀਂ, ਦੇਖੋ ਤੁਸੀਂ ਵੀ ਮੈਂ ਵੀ, ਜਦੋਂ ਤੋਂ ਅਸੀਂ ਛੋਟੇ ਤੋਂ ਵੱਡੇ ਹੁੰਦੇ ਆਏ ਹਾਂ, ਸਾਨੂੰ ਉਹ ਗਾਣੇ ਅਜੇ ਤੱਕ ਯਾਦ ਨੇ ਜਿਹੜੇ ਅਸੀਂ 6ਵੀਂ, 7ਵੀਂ, 8ਵੀਂ, 9ਵੀਂ, 10ਵੀਂ ਕਲਾਸ ਵਿੱਚ ਸੁਣੇ ਸੀ। ਜਿਹੜੇ ਅੱਜ ਦੀ ਜਨਰੇਸ਼ਨ ਜਿਹੜੀ ਅੱਜ ਬੰਦੂਕਾਂ ਸੁਣ ਰਹੀ ਹੈ ਜਾਂ ਕੁੜੀਆਂ ਨੂੰ ਸੁਣ ਰਹੀ ਹੈ, ਕੁਝ ਪਤਾ ਨਹੀਂ ਅਜੀਬ ਅਜੀਬ ਜਿਹੀਆਂ ਲਾਈਨਾਂ ਸੁਣ ਰਹੀ ਹੈ, ਔਰਤ ਦੇ ਬਾਰੇ ਭੱਦੀਆਂ ਲਾਈਨਾਂ ਸੁਣ ਰਹੀ ਹੈ। ਔਰਤ ਤੇ ਇੱਕ ਪਾਸੇ ਅਸੀਂ ਕਹਿ ਰਹੇ ਕਿ ਔਰਤ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਇੱਕ ਪਾਸੇ ਮਤਲਬ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜਮੈ ਰਾਜਾਨ, ਤੇ ਅੱਜ ਅਸੀਂ ਉਹਨੂੰ ਕਹਿ ਰਹੇ ਹਾਂ ਬੇਵਫਾ, ਇਹਨੇ ਜੀ 6 ਬॉयਫ੍ਰੈਂਡ ਰੱਖੇ ਹੋਏ ਆ, ਇਹ ਜੀ ਮੋਬਾਈਲ ਕਿਸੇ ਤੋਂ ਚਾਰਜ ਕਰਵਾਉਂਦੀ ਹੈ, ਇਹ ਉਹ। ਤਾਂ I think ਇਹ ਬਹੁਤ ਇਨਡਿਗਨੀਫਾਈਡ ਚੀਜ਼ਾਂ ਹੈਗੀਆਂ ਜਿਹੜੀਆਂ ਲੋਕਾਂ ਨੂੰ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਔਰ ਜਲਦੀ ਦੇਖਿਓ ਇਹ ਚੀਜ਼ਾਂ ਹਟਣਗੀਆਂ।
ਬਿਲਕੁਲ। ਤੇ ਤੁਹਾਡੇ ਕੋਈ ਆਉਣ ਵਾਲੇ ਪ੍ਰੋਜੈਕਟਸ ਇਸ ਤਰ੍ਹਾਂ ਦੇ ਜਿਹੜੇ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਨਗੇ?
ਜੀ, ਹੁਣ ਮੈਂ ਬਿਲਕੁਲ ਕਰ ਰਿਹਾ ਜਿਹੜੇ ਕੁਛ ਤੇ ਜਿਵੇਂ ਸੂਫੀ ਚੀਜ਼ਾਂ ਹੈਗੀਆਂ ਜਿਨ੍ਹਾਂ ਉੱਤੇ ਮੇਰੀ ਬਹੁਤ ਮੁਹਾਰਤ ਨਹੀਂ ਮੈਂ ਕਹਿ ਸਕਦਾ, ਰਿਸਰਚ ਤਾਂ ਹੈਗੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨਾਲ ਮੈਂ ਬੈਠਦਾ ਉੱਠਦਾ, ਸਾਹਿਤ ਨਾਲ ਜੁੜੀਆਂ ਚੀਜ਼ਾਂ ਔਰ ਕਮਰਸ਼ੀਅਲ ਤਾਂ ਆਫ ਕੋਰਸ ਹੋਣਗੀਆਂ, ਕਿਉਂਕਿ ਕਮਰਸ਼ੀਅਲ ਨਹੀਂ ਹੋਏਗੀਆਂ ਤੇ ਫਿਰ ਲੋਕਾਂ ਤੱਕ ਫੈਲਦੀਆਂ ਨਹੀਂ ਹੈ। ਇਹ ਵਪਾਰ ਵੀ ਹੈ ਇੱਕ, ਮਤਲਬ ਪਿਆਰ ਦੇ ਨਾਲ ਵਪਾਰ ਵੀ ਹੈਗਾ, ਤੇ ਬਟ ਡਿਗਨੀਫਾਈਡ, ਗ੍ਰੇਸਫੁਲ, ਮਾਸੀ ਬਟ ਕਲਾਸੀ ਹੋਣਗੀਆਂ।
ਮਾਸੀ ਬਟ ਕਲਾਸੀ। ਤੇ ਇੱਕ ਹੋਰ ਟ੍ਰੈਂਡ ਹੈ ਪੰਜਾਬੀ ਇੰਡਸਟਰੀ 'ਚ, ਮਿਊਜ਼ਿਕ ਹੀ ਮਿਊਜ਼ਿਕ ਸੁਣਦਾ, ਲਿਰਿਕਸ ਇੰਨੇ ਹੁੰਦੇ ਨਹੀਂ ਕਿਤੇ ਵੀ। ਇਹ ਜਿਹੜੇ ਵੈਟਰਨ ਸਿੰਗਰਸ ਨੇ, ਉਹਨਾਂ ਨੂੰ ਵੀ ਸ਼ਿਕਾਇਤ ਰਹਿੰਦੀ ਹੈ ਕਿ ਸਿਰਫ ਮਿਊਜ਼ਿਕ ਹੀ ਹੁੰਦਾ, ਲਿਰਿਕਸ ਹੁੰਦੇ ਹੀ ਨਹੀਂ।
ਨਹੀਂ, ਪਰ ਤੁਸੀਂ ਬਹੁਤ ਅੱਛੇ ਕੁਐਸਚਨ ਕਰ ਰਹੇ ਹੋ। ਮਿਊਜ਼ਿਕ ਲਿਰਿਕਸ ਹੁੰਦੇ ਹੀ ਨਹੀਂ ਐਕਚੁਅਲੀ, ਲਿਰਿਕਸ ਸੁਣਾਉਣ ਵਾਲੇ ਹੁੰਦੇ ਵੀ ਨਹੀਂ ਹੈ। ਕੁਲਦੀਪ ਮਾਣਕ ਦੇ ਗਾਣੇ ਸੁਣੋ, ਗੁਰਦਾਸ ਭਾਜੀ ਦੇ ਗਾਣੇ ਸੁਣੋ, ਸੁਰਿੰਦਰ ਛਿੰਦਾ ਦੇ ਗਾਣੇ ਸੁਣੋ, ਸਰਦੂਲ ਸਿਕੰਦਰ, ਹੰਸਰਾਜ ਜੀ, ਇਹਨਾਂ ਦੇ ਗਾਣੇ ਸੁਣੋ, ਲਿਰਿਕਸ ਤੁਹਾਨੂੰ ਲੱਗਦਾ ਹਾਂ, ਸੱਜਣਾ ਵੇ ਸੱਜਣਾ ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ। ਤੋ ਲਿਰਿਕਸ ਹੈ, ਸਾਹਿਤ ਹੈ, ਮਤਲਬ ਇੱਕ ਕਨਸੈਪਟ ਹੈ, ਇੱਕ ਸਟੋਰੀ ਹੈ ਜਿਹੜੀ ਲੋਕਾਂ ਨੂੰ ਦੱਸੀ ਜਾ ਰਹੀ ਹੈ। ਉਹਦੇ ਵਾਸਤੇ ਨਾ ਢੋਲਕ ਦੀ ਜ਼ਰੂਰਤ ਹੈ, ਨਾ ਡਰਮ ਦੀ ਜ਼ਰੂਰਤ ਹੈ, ਨਾ ਬੇਸ ਦੀ ਜ਼ਰੂਰਤ ਹੈ। ਜਦੋਂ ਗੁਰਦਾਸ ਭਾਜੀ ਇਕੱਲੇ ਖੜ੍ਹੇ ਹੋ ਕੇ ਗਾਣਗੇ ਤਾਂ ਲੋਕੀ ਉਹਨਾਂ ਨੂੰ ਸੁਣਨਗੇ, ਜਦੋਂ ਉਹ ਗੱਲਾਂ ਕਰਨਗੇ ਤਾਂ ਲੋਕ ਉਹਨਾਂ ਨੂੰ ਸੁਣਨਗੇ। ਸਾਰੇ ਸਿੰਗਰਸ, ਮੁਹੰਮਦ ਸਦੀਕ ਸਾਹਿਬ ਉਹਨਾਂ ਨੂੰ ਲੈ ਲਓ, ਸਾਰੇ ਸਿੰਗਰਸ ਨੂੰ ਜਿਨ੍ਹਾਂ ਵਿੱਚ ਜਾਨ ਹੋਏਗੀ ਉਹਨਾਂ ਨੂੰ ਮਿਊਜ਼ਿਕ ਦੀ ਜ਼ਿਆਦਾ ਜ਼ਰੂਰਤ, ਮਿਊਜ਼ਿਕ ਲਾਊਡ ਕਰਨ ਦੀ ਜ਼ਰੂਰਤ ਨਹੀਂ ਹੋਏਗੀ। ਮੈਂ ਵੀ ਮਿਊਜ਼ਿਕ ਬਹੁਤ ਲਾਊਡ ਪਸੰਦ ਕਰਦਾ, ਮੈਨੂੰ ਬਹੁਤ ਮਜ਼ਾ ਆਉਂਦਾ ਕਿ ਐਨਰਜੀ ਵਾਲਾ ਮਿਊਜ਼ਿਕ ਹੋਣਾ ਚਾਹੀਦਾ, ਬਟ ਉਹਦੇ ਨਾਲ ਲਿਰਿਕਸ ਜਿਹੜੇ ਨੇ ਉਹ ਚੰਗੇ ਹੋਣੇ ਬਹੁਤ ਜ਼ਰੂਰੀ ਹੈ। ਔਰ ਸਾਡੀ ਜ਼ਿੰਮੇਵਾਰੀ ਹੈ ਕਿ ਆਪਣੇ ਪੰਜਾਬੀ ਨੂੰ ਅਸੀਂ ਬਾਹਰ ਲੋਕਾਂ ਦੇ ਤੱਕ ਪਹੁੰਚਾਉਂਦੇ। ਜਦੋਂ ਮੈਂ ਗਾਉਣ ਜਾਂਦਾ ਹੈ ਲਖਨਊ ਵਿੱਚ, ਤੇ ਮੈਂ ਕਦੀ ਜਾ ਕੇ ਇੱਦਾਂ ਨਹੀਂ ਕਹਿੰਦਾ ਕਿ ਹਾਂ ਅਸੀਂ ਪੰਜਾਬੀ ਇੱਦਾਂ ਹੁੰਦੇ ਹਾਂ ਅਸੀਂ, ਕਿਉਂਕਿ ਉਹਨਾਂ ਲੋਕਾਂ ਦੀ ਮਿਹਰਬਾਨੀ ਹੈ ਕਿ ਉਹ ਸਾਨੂੰ ਸੁਣ ਰਹੇ ਆ। ਬੈਂਗਲੌਰ ਵਾਲੇ ਲੋਕਾਂ ਦੀ ਮਿਹਰਬਾਨੀ ਹੈ ਕਿ ਉਹ Punjabi music ਸੁਣ ਰਹੇ ਆ। ਉਹ ਇਸ ਕਰਕੇ ਨਹੀਂ ਸੁਣ ਰਹੇ, ਅਗਰ ਦਿਲ ਲੱਗੀ ਕੁੜੀ ਗੁਜਰਾਤ ਦੀ ਸੁਣ ਰਹੇ ਆ ਜਾਂ ਬੋਲੋ ਤਾਰਾ ਸੁਣ ਰਹੇ, ਤੇ ਉਹਨਾਂ ਦੀ ਮਿਹਰਬਾਨੀ ਹੈ ਕਿ ਉਹ ਨੈਸ਼ਨਲ ਇੰਟੈਗ੍ਰੇਸ਼ਨ ਦੇ ਤੌਰ 'ਤੇ ਵੀ, ਏਕਤਾ ਦੇ ਤੌਰ 'ਤੇ ਵੀ ਉਹ ਸਾਨੂੰ ਆਪਣਾ ਸਮਝ ਰਹੇ ਤੇ ਅਸੀਂ ਉਹਨਾਂ ਨੂੰ ਬਦਮਾਸ਼ ਬਣ ਬਣ ਕੇ ਦੱਸ ਰਹੇ ਹਾਂ। ਇਹ ਸਭ ਤੋਂ ਸਾਡੇ ਕਲਚਰ ਵਾਸਤੇ ਖਤਰਨਾਕ ਗੱਲ ਹੈਗੀ।
ਪਰ ਇਹ ਜਿਹੜੇ ਲਿਰਿਕਸ ਇਦਾਂ ਦੇ ਲਿਖਦੇ ਨੇ, ਉਹ ਇਸ ਤਰ੍ਹਾਂ ਜਸਟੀਫਾਈ ਕਰਦੇ ਨੇ ਇਸ ਨੂੰ ਕਿ ਸੁਸਾਇਟੀ 'ਚ ਇਹੀ ਹੋ ਰਿਹਾ ਤੇ ਅਸੀਂ ਕੀ ਕਰੀਏ, ਹੈ ਟ੍ਰੈਂਡ ਹੀ ਇੱਦਾਂ ਦਾ, ਅਸੀਂ ਕੀ ਕਰੀਏ।
ਨਹੀਂ,
ਉਹ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਕਿ ਸਾਡੇ ਬਹਾਨੇ ਜਿਹੜੀ ਯੰਗ ਜਨਰੇਸ਼ਨ ਹੈ, ਉਹਨਾਂ ਨੂੰ ਪੰਜਾਬੀ ਉਹਨਾਂ ਤੱਕ ਜਾ ਰਹੀ ਹੈ ਐਟਲੀਸਟ।
ਹਾਂ, ਉਹਨਾਂ ਤੋਂ ਦੂਰ ਜਾ ਰਹੀ ਹੈ। <laughs> ਬਿਲਕੁਲ ਠੀਕ ਕਹਿੰਦੇ ਆ, ਉਹ ਉਹਨਾਂ ਤੱਕ ਨਹੀਂ ਜਾ ਰਹੀ, ਉਹਨਾਂ ਤੋਂ ਦੂਰ ਜਾ ਰਹੀ ਹੈ, ਕਿਉਂਕਿ ਪੰਜਾਬੀ ਜਿੱਦਾਂ ਦੀ ਉਹ ਲੋਕਾਂ ਤੱਕ ਪਹੁੰਚਾ ਰਹੇ ਆ, ਉਹ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਪੰਜਾਬੀ ਦੇ ਵਿੱਚ ਕੁਝ ਵੀ ਨਹੀਂ ਹੈਗਾ, ਤਾਂ ਪੰਜਾਬੀ ਖਤਮ ਹੋ ਜਾਏਗੀ। ਤੇ ਮੇਰੇ ਖਿਆਲ ਵਿੱਚ ਪੰਜਾਬੀ ਤੇ ਬਹੁਤ ਡੀਪ, ਬਹੁਤ ਗਹਿਰਾਈ ਵਾਲੀ ਲੈਂਗੁਏਜ ਹੈਗੀ ਆ। ਤੁਸੀਂ ਵਿਸਾਖੀ ਦੇ ਗਾਣੇ ਲੈ ਲਓ, ਪੰਜਾਬੀ ਵਿੱਚ ਹਰ ਤਰ੍ਹਾਂ ਦਾ ਇਮੋਸ਼ਨ ਹੈਗਾ। ਪੰਜਾਬੀ ਵਿੱਚ ਤੁਸੀਂ ਪਿਆਰ ਲੈ ਲਓ, ਪੰਜਾਬੀ 'ਚ ਗੁੱਸਾ ਲੈ ਲਓ, ਕਰੁਣਾ ਰਸ ਲੈ ਲਓ, ਸ਼ਿੰਗਾਰ ਰਸ ਲੈ ਲਓ, ਜਾਂ ਪੰਜਾਬੀ ਵਿੱਚ ਤੁਸੀਂ ਭੰਗੜਾ ਲੈ ਲਓ, ਗਿੱਧਾ ਲੈ ਲਓ, ਝੂਮਰ ਲੈ ਲਓ, ਲੁੱਡੀ ਲੈ ਲਓ, ਧਮਾਲ ਲੈ ਲਓ। ਔਰ ਤੁਸੀਂ ਠੀਕ ਕਿਹਾ ਕਿ ਜੇ ਇਹ ਉਹ ਕਹਿੰਦੇ ਕਿ ਅਸੀਂ ਉਹ ਲਿਖ ਰਹੇ ਹਾਂ ਜੋ ਹੋ ਰਿਹਾ, ਐਕਚੁਅਲੀ ਉਹਨਾਂ ਦੇ ਅੰਦਰ ਹੀ ਇਹ ਕੁਝ ਹੋ ਰਿਹਾ। ਸੁਰਜੀਤ ਪਾਤਰ ਸਾਹਿਬ ਦੇ ਅੰਦਰ ਕਿਉਂ ਨਹੀਂ ਹੋ ਰਿਹਾ? ਸੁਰਜੀਤ ਪਾਤਰ ਸਾਹਿਬ ਤੇ ਕਹਿੰਦੇ ਆ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ। ਤੋ ਉੱਦਾਂ ਦੇ ਲੋਕ ਵੀ ਸਾਡੇ ਗੁਰਦਾਸ ਭਾਜੀ ਨੂੰ ਤੁਸੀਂ ਲੈ ਲਓ ਕਿ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਤੇ ਉਹਨਾਂ ਦੇ ਅੰਦਰ ਉਹ ਚੱਲ ਰਿਹਾ ਤੇ ਉਹ ਉਹ ਕਰ ਰਹੇ ਆ। ਜਿਨ੍ਹਾਂ ਦੇ ਅੰਦਰ ਗੰਦ ਚੱਲ ਰਿਹਾ, ਉਹ ਗੰਦ ਬਾਹਰ ਕੱਢ ਰਹੇ ਆ।
ਬਿਲਕੁਲ, I hope ਕਿ ਇਹ ਗੰਦ ਜਲਦੀ ਪੰਜਾਬੀ ਇੰਡਸਟਰੀ ਤੋਂ ਨਿਕਲੇ, ਜਿੱਦਾਂ ਦੀ ਜੱਸੀ ਜੀ ਕਹਿ ਵੀ ਰਹੇ ਨੇ ਕਿ ਇਹ ਛੇਤੀ ਹੋ ਜਾਏਗਾ, ਹੈ ਨਾ? ਇੱਕ ਸਾਲ ਬਾਅਦ ਤੁਹਾਡਾ ਇੰਟਰਵਿਊ ਜ਼ਰੂਰ ਕਰਾਂਗੇ।
ਜੀ, ਪੱਕਾ ਪੱਕਾ ਜੀ, ਜ਼ਰੂਰ ਕਰਿਓ ਔਰ ਯਾਦ ਵੀ ਰੱਖਿਓ ਪੱਕਾ।
Thank you so much and all the best for your upcoming project.
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ, ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.